ਹੈਲੋ ਦੋਸਤੋ, ਮੈਂ ਕੁਲਦੀਪ ਸਿੰਘ। ਅੱਜ ਦਾ ਮੇਰਾ ਟੋਪਿਕ ਹੈਗਾ ਦਫਤਰ ਨਗਰ ਨਿਗਮ ਬਠਿੰਡਾ ਵਿਖੇ ਸਫਾਈ ਸੇਵਕਾਂ ਦੀ ਭਰਤੀ ਬਾਰੇ, ਅਤੇ ਇਸ ਵਿੱਚ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ। ਇਹ ਕਿਰਤ ਵਿਭਾਗ ਪੰਜਾਬ ਵੱਲੋਂ ਨਿਰਧਾਰਤ ਘੱਟੋ ਘੱਟ ਉਜਰਤਾ ਅਤੇ ਸਫਾਈ ਸੇਵਕ ਦੇ ਠੇਕੇ 'ਤੇ ਭਰਤੀ ਸੰਬੰਧੀ ਹੈ। ਇਸ ਵਿੱਚ 538 ਅਸਾਮੀਆਂ ਦੀ ਮੰਗ ਕੀਤੀ ਗਈ ਉਜਰਤਾ, ਜਿਹੜੇ ਡੀਸੀ ਰੇਟ 'ਤੇ ਸਫਾਈ ਸੇਵਕਾਂ ਦੀ ਠੇਕੇ 'ਤੇ ਭਰਤੀ ਲਈ ਯੋਗ ਉਮੀਦਵਾਰਾਂ ਤੋਂ ਦਰਖਾਸਤਾਂ ਦੀ ਮੰਗ ਕੀਤੀ ਗਈ ਹੈ। ਬਾਕੀ ਤੁਸੀਂ ਸਫਾਈ ਸੇਵਕ ਦੀ ਅਸਾਮੀਆਂ ਦਾ ਵਰਗੀਕਰਨ ਦੇਖ ਸਕਦੇ ਹੋ। ਟੋਟਲ ਅਸਾਮੀਆਂ 538 ਨੇ। ਅਤੇ ਫੀਸ ਦਾ ਵੇਰਵਾ: ਆਮ ਵਰਗ ਵਾਸਤੇ, ਸੁਤੰਤਰਤਾ ਸੰਗਰਾਮੀ ਖਿਡਾਰੀ ਵਾਸਤੇ 500 ਰੁਪਏ, SC BC ਆਰਥਿਕ ਤੌਰ 'ਤੇ ਕਮਜ਼ੋਰ ਵਰਗ ਵਾਸਤੇ 100 ਰੁਪਇਆ, ਸਾਬਕਾ ਫੌਜੀ ਅਤੇ ਆਸ਼ਰਿਤ 200 ਰੁਪਏ, ਦਿਵਿਆਂਗ ਵਾਸਤੇ 100 ਰੁਪਇਆ। ਅਤੇ ਵਿੱਦਿਅਕ ਯੋਗਤਾ ਹੈਗੀ ਆ, ਉਮੀਦਵਾਰ ਨੂੰ ਪੜ੍ਹਨ ਲਿਖਣ, ਲਿਟਰੇਟ ਦੀ ਜਾਣਕਾਰੀ ਹੋਣਾ ਲਾਜ਼ਮੀ ਹੈ। ਬਾਕੀ ਤੁਸੀਂ ਅੱਗੇ ਪੜ੍ਹ ਸਕਦੇ ਹੋ। ਉਮਰ ਸੀਮਾ 1-1-2025 ਤੱਕ ਜਨਰਲ ਸ਼੍ਰੇਣੀ ਦੀ ਉਮਰ 18 ਤੋਂ 37 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਪੰਜਾਬ ਦੇ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਵਸਨੀਕਾਂ ਦੀ ਵੱਧ ਤੋਂ ਵੱਧ ਉਮਰ ਦੀ ਉੱਪਰਲੀ ਸੀਮਾ 42 ਸਾਲ ਹੋਵੇਗੀ। ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਉੱਪਰਲੀ ਸੀਮਾ ਛੋਟ ਦਿੰਦੇ ਹੋਏ ਵੱਧ ਤੋਂ ਵੱਧ ਉਮਰ ਸੀਮਾ 45 ਸਾਲ ਹੋਵੇਗੀ। ਉਮਰ ਸੀਮਾ ਤੁਸੀਂ ਪੜ੍ਹ ਸਕਦੇ ਹੋ। ਚੋਣ ਵਿਧੀ ਹੈਗੀ ਆ ਜਿਹੜੀ, ਉਹ ਹੈਗੀ ਆ ਉਮੀਦਵਾਰ ਦੀ ਚੋਣ ਉਹਨਾਂ ਦੀ ਵਿੱਦਿਅਕ ਯੋਗਤਾ, ਪੜ੍ਹਨਾ ਲਿਖਣਾ ਜਾਣਦਾ ਹੋਵੇ ਅਤੇ ਮਿਡਲ ਪਾਸ ਅਤੇ ਉਸ ਪਾਸ ਸੰਬੰਧਿਤ ਅਸਾਮੀ ਦੇ ਕੰਮ ਕਰਨ ਦੇ ਤਜਰਬੇ ਦੇ ਆਧਾਰ 'ਤੇ ਕੀਤੀ ਜਾਵੇਗੀ। ਚੋਣ ਲਈ ਕੁੱਲ 100 ਅੰਕ ਰੱਖੇ ਗਏ ਹਨ। ਬਾਕੀ ਤੁਸੀਂ ਨੀਚੇ ਪੜ੍ਹ ਸਕਦੇ ਹੋ। ਅਤੇ ਨਗਰ ਨਿਗਮ ਬਠਿੰਡਾ ਵੱਲੋਂ ਜਾਰੀ ਕੀਤੇ ਤਜਰਬਾ ਸਰਟੀਫਿਕੇਟ ਨੂੰ ਵਿਚਾਰਿਆ ਜਾਵੇਗਾ। ਅਪਲਾਈ ਕਰਨ ਦੀ ਵਿਧੀ: ਤੁਸੀਂ ਨਗਰ ਨਿਗਮ ਦੀ ਵੈਬਸਾਈਟ www.mcbathinda.com 'ਤੇ ਮੁਹੱਈਆ ਲਿੰਕ 'ਤੇ ਕਲਿੱਕ ਕਰਕੇ 4/11/2025 ਤੱਕ ਸ਼ਾਮ ਨੂੰ 5 ਵਜੇ ਤੱਕ ਕੇਵਲ ਔਨਲਾਈਨ ਹੀ ਅਪਲਾਈ ਕਰ ਸਕਦੇ ਹੋ। ਤੁਸੀਂ ਪੜ੍ਹ ਸਕਦੇ ਹੋ ਨੀਚੇ। ਹੋਰ ਤੁਸੀਂ ਪੜ੍ਹ ਸਕਦੇ ਹੋ ਇਹਨੂੰ ਨੋਟੀਫਿਕੇਸ਼ਨ ਨੂੰ। ਅਤੇ ਦੋਸਤੋ, ਇਸ ਤਰ੍ਹਾਂ ਦੀਆਂ ਅਪਡੇਟਸ ਲੈਣ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰੋ।